ਪਿੰਡ ਜਰਗ ਬਾਬਾ ਹਰਜੀਵਨ ਪਰੋਚੇ ਜੀ ਦੇ ਗ੍ਰਹਿ ਵਿਖੇ ਭਾਰਤੀਯ ਬਾਲਮੀਕ ਧਰਮ ਸਮਾਜ ਦੇ ਰਾਸ਼ਟਰੀ ਸੰਚਾਲਕ ਸ਼੍ਰੀ ਜਸਪਾਲ ਚੌਧਰੀ ਜੀ ਅਤੇ ਉਹਨਾਂ ਦੇ ਨਾਲ ਦੀਪਕ ਜਾਦੂ, ਨਰੇਸ਼ ਕੁਮਾਰ, ਰਾਜਕੁਮਾਰ ਠੇਕੇਦਾਰ, ਅਸ਼ੋਕ ਦਾਨਵ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਤੇ ਉਹਨਾਂ ਨੂੰ ਜੀ ਆਇਆਂ ਆਖਿਆ ਤੇ ਫੁੱਲਾਂ ਦੇ ਬੁੱਕੇ, ਗਲ ਹਾਰ, ਸਿਰੋਪਾਉ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਚੌਧਰੀ ਜਸਪਾਲ ਜੀ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ।
ਤੇ ਅੱਜ ਤੁਸੀਂ ਪਿੰਡ ਜਰਗ ਦੇ ਵਿੱਚ ਪਹੁੰਚੇ ਹੋ ਤੇ ਕੀ ਕਹਿਣਾ ਚਾਹੋਗੇ?
ਮੈਂ ਪਹਿਲਾਂ ਤਾਂ ਸਭ ਨੂੰ ਜੈ ਵਾਲਮੀਕੀ ਕਹਿੰਦਾ ਜੀ ਔਰ ਧੰਨਵਾਦ ਕਰਦਾ PT News Punjab ਦਾ ਕਿ ਜਿਨ੍ਹਾਂ ਨੇ ਸਾਡੇ ਇੱਥੇ ਆ ਕੇ ਮੀਟਿੰਗ ਨੂੰ ਕਵਰੇਜ ਕੀਤਾ। ਤੇ ਅੱਜ ਅਸੀਂ ਇੱਥੇ ਪੈਲ ਦੇ ਵਿੱਚ ਬਾਬਾ ਜੀਵਨ ਜੀ ਦੇ ਗ੍ਰਹਿ ਵਿਖੇ ਆਏ ਹਾਂ। ਮੇਰੇ ਨਾਲ ਅਸ਼ੋਕ ਦਾਨਵ ਜੀ, ਰਾਜੂ ਠੇਕੇਦਾਰ ਜੀ, ਦੀਪਕ ਜਾਦੂ ਜੀ, ਨਰੇਸ਼ ਜੀ ਵੀ ਆਏ ਹੈ। ਤੇ ਅਸੀਂ ਸਮਾਜ ਦੀਆਂ ਜਿਹੜੀਆਂ ਬਹੁਤ ਚਰਚਾ ਹੋਈਆਂ ਇੱਥੇ ਕਿ ਸਮਾਜ ਸਾਡਾ ਜਿਹੜਾ ਹੈ, ਇਹ ਪੈਲ ਪਿੰਡ ਹੈ ਜਿਹੜਾ ਬਹੁਤ ਜ਼ਿਆਦਾ ਪੁਰਾਣਾ ਪਿੰਡ ਹੈ ਤੇ ਸਾਡਾ ਸਮਾਜ ਜਿਹੜਾ ਬਹੁਤ ਜ਼ਿਆਦਾ ਪਿਛੜਿਆ ਹੋਇਆ ਹੈ। ਤੇ ਇਹਦੇ ਲਈ ਅਸੀਂ ਚਰਚਾ ਕਰ ਰਹੇ ਹਾਂ, ਚਰਚਾ ਕੀਤੀਆਂ ਵੀ ਹੈ ਕਿ ਸਮਾਜ ਨੂੰ ਕਿਸ ਤਰ੍ਹਾਂ ਅੱਗੇ ਅਸੀਂ ਲਿਜਾ ਸਕਦੇ ਹਾਂ। ਜਿੱਥੇ ਸਮਾਜ ਦੀਆਂ ਤਕਲੀਫਾਂ ਦੇ ਲਈ ਚਰਚਾ ਹੋਈ।
ਇਹ ਫੈਕਟਰੀਆਂ ਦੇ ਵਿੱਚ ਜਿਸ ਤਰ੍ਹਾਂ ਮਜ਼ਦੂਰਾਂ ਨੂੰ ਅ, ਤਕਰੀਬਨ ਪੰਦਰਾਂ ਹਜ਼ਾਰ ਜਾਂ ਵੀਹ ਤੋਂ ਘੱਟ ਘੱਟ, ਤਕਰੀਬਨ ਵੀਹ ਹਜ਼ਾਰ ਤੋਂ ਘੱਟ ਸੈਲਰੀ ਦੇ ਵਿੱਚ ਹੀ ਕੰਮ ਕਰਵਾਇਆ ਜਾਂਦਾ। ਤਕਰੀਬਨ ਗੱਲ ਕਰੀਏ ਬਾਰਾਂ, ਪੰਦਰਾਂ ਜਾਂ ਵੀਹ ਤੋਂ ਥੱਲੇ ਥੱਲੇ ਕੰਮ ਕਰਵਾਇਆ ਜਾਂਦਾ ਜ਼ਿਆਦਾਤਰ ਮਜ਼ਦੂਰਾਂ ਤੋਂ। ਅਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਜ਼ਿਆਦਾਤਰ ਉਹਦੇ ਵਿੱਚ ਸਾਡੇ ਅ, ਗਰੀਬ ਲੋਕ ਹੀ ਸ਼ਿਕਾਰ ਹੁੰਦੇ ਆ ਇਸ
ਪ੍ਰੋਬਲਮਸ ਨੇ ਹੈਗੀਆਂ, ਇਹਨਾਂ ਦੇ ਘਰੇਲੂ ਪ੍ਰੋਬਲਮਸ ਵੀ ਹੈਗੀ ਆ, ਕਾਰੋਬਾਰ ਦੀਆਂ ਪ੍ਰੋਬਲਮਸ ਵੀ ਹੈਗੀਆਂ, ਉਹਦੇ ਲਈ ਵੀ ਅਸੀਂ ਚਰਚਾ ਕਰਾਂਗੇ। ਇਹਨਾਂ ਨੂੰ ਪਿੰਡ ਵਾਲਿਆਂ ਨੂੰ ਬੜੇ ਮੈਂ ਦੇਖਿਆ ਵੀ ਸਸਤੇ ਪੈਸਿਆਂ 'ਤੇ ਬਹੁਤ ਅੱਜ ਸਮਾਂ ਜਿਹੜਾ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਹੈ ਅਤੇ ਕਮਾਈ ਇਹਨਾਂ ਨੂੰ ਬਿਲਕੁਲ ਨਹੀਂ ਹੈਗੀ। ਮੈਂ ਤਾਂ ਇਹਨਾਂ ਨੂੰ ਇਹੀ ਗਾਈਡ ਕਰਾਂਗਾ ਕਿ ਲੁਧਿਆਣੇ ਦੇ ਵਿੱਚ ਆਓ ਤੁਸੀਂ, ਚਾਹੇ ਹੋਜਰੀ ਦਾ ਕੰਮ ਹੈ, ਹੋਰ ਵੱਡੀਆਂ ਵੱਡੀਆਂ ਫੈਕਟਰੀਆਂ, ਉੱਥੇ ਕੰਮ ਦੇ ਵਿੱਚ ਲੱਗੋ ਜਿੱਥੇ ਕੋਈ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਇਆ। ਲੋਕ ਅੱਜ ਯੂਪੀ ਬਿਹਾਰ ਤੋਂ ਆ ਕੇ, ਕੋਈ ਬੰਗਲਾਦੇਸ਼ ਤੋਂ ਆ ਕੇ ਕਿੱਥੇ ਲੱਖਾਂ ਰੁਪਈਆ ਕਮਾ ਰਹੇ ਆ ਅਤੇ ਵੱਡੀਆਂ ਵੱਡੀਆਂ ਬਾਹਰੋਂ ਦੂਜੀਆਂ ਸਟੇਟਾਂ ਤੋਂ ਆ ਕੇ ਲੋਕਾਂ ਨੇ ਫੈਕਟਰੀਆਂ ਲਾ ਲਈਆਂ। ਅਤੇ ਤੁਸੀਂ ਲੁਧਿਆਣੇ ਦੇ ਬਿਲਕੁਲ ਨਾਲ ਬੈਠੇ ਹੋ ਅਤੇ ਤੁਸੀਂ ਵੀ ਆ ਕੇ ਕੋਈ ਤਰੱਕੀ ਦਾ ਕੰਮ ਕਰੋ ਜਿੱਥੇ ਤੁਹਾਡਾ ਪਰਿਵਾਰ ਵਧੀਆ ਤਰੀਕੇ ਨਾਲ ਫਲ ਫੂਲ ਸਕੇ, ਤੁਹਾਡੇ ਬੱਚੇ ਚੰਗੀ ਐਜੂਕੇਸ਼ਨ ਲੈ ਸਕਣ, ਚੰਗਾ ਤੁਹਾਡਾ ਰਹਿਣ ਸਹਿਣ ਹੋ ਸਕੇ। ਇਹ ਸਾਡਾ ਚਰਚਾ ਹੋ ਰਹੀ ਹੈ ਕਿ ਇਹਨਾਂ ਦਾ ਰਹਿਣ ਸਹਿਣ ਵੀ ਵਧੀਆ ਬਣੇ। ਪੱਚੀ ਕਿਹੜੀ?